ਰੁਕੋ, ਸਭ ਦੇ ਹੀ ਕੰਮ ਸਵਾਰੇ ਜਾਣਗੇ, ਇੱਕ ਦਿਨ ਸਭ ਦੂਰ ਪਿਆਰੇ ਜਾਣਗੇ। ਇੱਕ ਤਾਂ ਸੀ ਮੈਂ ਸਰਕਾਰਾਂ ਤੋਂ ਦੁਖੀ, ਦੂਜਾ ਤੇਰੇ ਵੱਲੋਂ ਲਾਏ ਲਾਰੇ ਜਾਣਗੇ। ਕੀ ਗੱਲ ਮੁੱਠੀ ਭਰ ਉਹਨਾਂ ਦੇ ਝੂਠ, ਮੇਰੇ ਮਨਾਂ ਬੱਧੀ ਸੱਚਾਂ ਤੋਂ ਭਾਰੇ ਜਾਣਗੇ। ਧਰਮਾਂ ਦੀ ਇਸ ਲੜਾਈ ਵਿੱਚ ਇਨਸਾਨ ਜਿੱਤੇ ਜਿਤਾਏ ਹਾਰੇ ਜਾਣਗੇ। ਕਿ ਵੋਟਾਂ ਵਾਲੇ ਦਿਨ ਆ ਗਏ ਨੇ, ਤੂੰ ਚਾਰ ਗਈ ਸਾਨੂੰ, ਹੁਣ ਲੋਕ ਚਾਰੇ ਜਾਣਗੇ। ਅਸੀਂ ਤਾਂ ਦਿਲ ਹੀ ਵਾਰਿਆ ਸੀ ਤੇਰੇ ਤੋਂ, ਕੁਰਸੀ ਉੱਪਰੋਂ ਇਨਸਾਨ ਵਾਰੇ ਜਾਣਗੇ। ਤੁਹਾਡੇ ਬਾਹਰ ਮੌਜਾਂ ਲੁੱਟਣ, ਸਾਡੇ ਦੰਗਿਆਂ 'ਚ ਮਾਰੇ ਜਾਣਗੇ। ਕਿ ਰਾਜਨੀਤੀ ਦੀ ਇਹ ਲੜਾਈ ਵਿੱਚ ਵਰਤੇ ਧਰਮਾਂ ਦੇ ਭਰਾ ਚਾਰੇ ਜਾਣਗੇ। ਕੀ ਕਹਾਂ ਹੁਣ ਮੈਂ ਸਿਆਸਤਦਾਨਾਂ ਨੂੰ, ਕੀ ਕਹਾਂ ਹੁਣ ਮੈਂ ਸਿਆਸਤਦਾਨਾਂ ਨੂੰ, ਤੈਨੂੰ ਤਾਂ ਬੇਵਫ਼ਾ ਕਹਿ ਕੇ ਕਲੇਜੇ ਠਾਰੇ ਜਾਣਗੇ। ਕਿ ਤੇਰਾ ਲਿਖਿਆ ਮੋਮੀ ਕਿਸ ਲੇਖੇ, ਤੇਰਾ ਲਿਖਿਆ ਮੋਮੀ ਕਿਸ ਲੇਖੇ, 5 ਸਾਲਾਂ ਬਾਅਦ ਫਿਰ ਸੂਲੀ ਚਾੜ੍ਹੇ ਜਾਣਗੇ, 5 ਸਾਲਾਂ ਬਾਅਦ ਫਿਰ ਸੂਲੀ ਚਾੜ੍ਹੇ ਜਾਣਗੇ।